ਹਾਂ ਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਖੜੇ ਹਾਂ ਕਾਲੇਕੇ ਮੇਲੇ ਦੇ ਵਿੱਚ, ਸੀਤਲਾ ਮਾਤਾ ਦਾ ਮੇਲਾ ਜਿੱਥੇ ਹਰ ਸਾਲ ਦੀ ਤਰ੍ਹਾਂ ਭਰਦਾ ਹੈ। ਤੇ ਸਾਡੇ ਵੱਡੇ ਹੁਨਰ ਮੁੱਲਾਪੁਰ ਤੋਂ ਖਾਲਸਾ ਜੀ, ਮਿੱਠੂ ਸਾਹਿਬ ਜੀ, ਜਿਹੜੇ ਕਿ ਮੰਡੀ ਲਵਾਉਂਦੇ ਨੇ ਤੇ ਗੱਤਕਾ ਖਿਡਾਰੀ ਵੀ, ਬਹੁਤ ਤਕੜੀ ਟੀਮ ਹੈ ਇਹਨਾਂ ਦੇ ਲਵੇ, ਆਪ ਵੀ ਖੇਡਦੇ ਨੇ, ਜਿਨ੍ਹਾਂ ਨੂੰ ਸਾਰੇ ਦਿਲਾਂ ਦਾ ਸ਼ੌਂਕ ਹੈ, ਬ- ਬਲਦ ਵੀ ਭਜਾਏ ਇਹਨਾਂ ਨੇ। ਧੰਨਵਾਦ ਕਰਦੇ ਹਾਂ ਬਾਬਾ ਜੀ ਦਾ ਬਹੁਤ ਬਹੁਤ, ਜੀ ਆਇਆਂ ਨੂੰ। ਅੱਜ ਸਾਡੇ ਇੱਥੇ ਮੇ- ਮੇਲੇ ਦੇ ਵਿੱਚ ਇਹਨਾਂ ਨੇ ਹਾਜ਼ਰੀ ਲਵਾਈ ਹੈ ਕਿ ਹੀਰਾ ਦਾਖਾਂ ਜੀ, ਜਿਹੜੇ ਲਵੇ ਭੇਡਾਂ ਦਾ ਇੱਜੜ ਵੀ ਹੈ, ਸਾਨੂੰ ਪਰਖ ਦਾ ਜਾਣ ਪਛਾਣ ਲੱਗਿਆ ਹੈ, ਪਹਿਲਾਂ ਅਸੀਂ ਜਾਣਦੇ ਨਹੀਂ ਤੇ ਉਹ ਵੀ ਅੱਜ ਇੱਥੇ ਪਹੁੰਚਿਆ ਆਪਦਾ ਮਾਲ ਲੈ ਕੇ, ਚੰਗੀਆਂ ਚੰਗੀਆਂ ਕੁਆਲਿਟੀਆਂ ਦੀਆਂ।
ਇੱਕ ਬਾਈ ਬਾਈ ਜੀ ਆਏ ਨੇ ਟਿੰਮੀ ਸਿੰਘ ਜੀ
ਟਿੰਮੀ ਸਿੰਘ ਜੀ ਬਾਈ ਜੀ
ਇੰਗਲੈਂਡ ਤੋਂ ਜੀ।
ਤਰਨ ਤਾਰਨ ਤੋਂ।
ਇੰਗਲੈਂਡ ਤੋਂ ਜੀ, ਜਿਨ੍ਹਾਂ ਨੇ ਆ ਕੇ ਫਾਰਮ ਖੋਲ੍ਹਿਆ ਬਹੁਤ ਤਕੜਾ ਆਪਣੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ, ਤੇ ਇਹਨਾਂ ਦੀ ਵੀ ਦੇਣ ਅਸੀਂ ਦੇ ਨਹੀਂ ਸਕਦੇ।
ਹਾਂ ਜੀ। ਹਾਂਜੀ ਹਾਂਜੀ।
ਜੀ ਆਇਆਂ ਆਖਦੇ ਆ, ਮੇਲੇ ਦੇ ਵਿੱਚ ਪਹੁੰਚੇ ਨੇ ਤੇ ਮੇਰਾ ਤੇ ਤਰਸੇਮ ਜੀ ਦਾ ਟਾਈਮ ਲੱਗਿਆ ਤਾਂ ਅਸੀਂ ਜ਼ਰੂਰ ਜਾ ਕੇ ਗੱਡੀ ਦੇ ਵਿੱਚ ਵੀਡੀਓ ਵੀ ਬਣਾ ਕੇ ਆਵਾਂਗੇ। ਹਾਂਜੀ, ਤੇ ਸਾਡੇ ਆਹ ਤਿੰਨੇ ਚੈਨਲਾਂ ਨੂੰ ਫੋਲੋ ਜ਼ਰੂਰ ਕਰਿਓ, ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਸਾਰਿਆਂ ਦਾ। ਹਾਂਜੀ ਹੀਰਾ ਜੀ, ਚੰਗੀਆਂ ਚੰਗੀਆਂ ਬੱਕਰੀਆਂ ਦਿਖਾਓ ਜੀ ਸਾਨੂੰ। ਮੁੱਲਾਪੁਰ ਤੋਂ ਆਏ ਹੋ ਜੀ ਵੇਚਣ ਵਾਸਤੇ ਜੀ?
ਹਾਂਜੀ, ਕੋਈ ਨਾ, ਮੁੱਲ ਲੱਗਿਆ ਦੇ ਵੀ ਦਵਾਂਗੇ, ਨਹੀਂ ਤਾਂ ਇਹਦਾ ਸ਼ੌਂਕ ਨੂੰ ਰੱਖੀਆਂ ਘਰੇ ਆਪਾਂ।
ਅੱਛਾ, ਸ਼ੌਂਕ ਨੂੰ ਆਏ ਹੋ ਮੇਲਾ ਭਰਾਉਣ,
ਮੇਲਾ ਚੌਕੀ ਭਰਾਉਣ ਆਇਆ,
ਚੌਕੀ ਭਰਾਉਣ ਆਏ ਹੋ ਮਾਤਾ ਦੀ, ਪਰ ਵੀ ਆਏ ਤੇ ਤੂੰ ਤੇ ਬਾਬਾ ਜੀ।
ਇੱਕ ਸਾਲ ਹੀ ਹੁੰਦੇ ਆ ਜੀ।
ਤੇ ਕਹਿੰਦਾ ਬਾਈ, ਕਹਿੰਦਾ ਜੀ ਮੁੱਲ ਲੱਗਿਆ ਤਾਂ ਵੇਚ ਵੀ ਦੇਵਾਂਗੇ, ਬਾਕੀ ਮਾਈ ਦਾ ਮੇਲਾ ਭਰਾਉਣਾ ਹੈ, ਸ਼ੌਂਕ ਦਾ ਮੁੱਲ ਕੋਈ ਨਹੀਂ।
ਹਾਂ।
ਬੱਕਰੀ ਬਹੁਤ ਵਧੀਆ ਹੀਰੇ ਦੀ, ਬਹੁਤ ਤਕੜੀ ਬੱਕਰੀ ਹੈ।
ਬਾਬਾ ਜੀ ਦੱਸੋ ਬੱਕਰੀ ਬਾਰੇ, ਤੁਸੀਂ ਦੱਸੋ ਜੀ।
ਬੱਕਰੀ ਜੀ ਪਹਿਲੇ ਨੰਬਰ ਤੇ ਤਾਂ ਕਈ ਬੰਦੇ ਕਹਿੰਦੇ ਜੀ ਮੈਂ ਸ਼ੌਂਕ ਨੂੰ ਰੱਖੀ ਆ।
ਹਾਂ ਜੀ।
ਜਿਹੜਾ ਬੰਦਾ ਕਹਿੰਦਾ ਸ਼ੌਂਕ ਨੂੰ ਰੱਖੀ ਆ ਜੀ, ਸ਼ੌਂਕ ਮੈਂ ਨਹੀਂ ਕਹਿੰਦਾ ਵੀ ਕੋਈ ਬੰਦਾ ਇੰਨਾ ਕੁ ਵਿਹਲਾ ਹੋਊਗਾ ਵੀ ਇਕੱਲਾ ਬੱਕਰੀ ਪਾਲੂਗਾ ਸ਼ੌਂਕ ਲਈ।
ਸਹੀ ਗੱਲ ਹੈ ਜੀ।
ਇਹ ਰੁਜ਼ਗਾਰ ਦਾ ਕਿੱਤਾ ਇੱਕ ਇੱਕ ਰੁਜ਼ਗਾਰ ਦਾ ਕਿੱਤਾ ਵਾ।
ਹਾਂ।
ਜਿਹੜਾ ਬੰਦਾ ਕਹਿੰਦਾ ਵੀ ਮੈਂ ਆਪਣੇ ਬੱਚੇ ਪਾਲਣੇ ਆ ਬੱਕਰੀ ਦੇ ਕਿੱਤੇ ਤੋਂ, ਉਹ ਬੱਕਰੀ ਨੂੰ ਸੰਭਾਲੂਗਾ ਠੋਕ ਕੇ, ਉਹ ਸ਼ੌਂਕ ਵੀ ਪੂਰਾ ਕਰੂਗਾ ਤੇ ਆਪਦੇ ਬੱਚੇ ਵੀ ਪਾਲੂਗਾ।
ਹੂੰ। ਠੀਕ ਹੈ ਜੀ, ਕਮਾਈ ਵੀ ਨਾਲ ਨਾਲ ਕਰੂਗਾ ਜੀ।
ਜੇ ਸ਼ੌਂਕ ਕਿਹੜਾ ਬੰਦਾ ਪੂਰਦਾ, ਉਹ ਕੰਮ ਕੋਈ ਨਾ ਕਰਦਾ ਹੋਵੇ, ਨਾ ਇੱਧਰ ਤੇ ਨਾ ਬਾਹਰ, ਤੇ ਉਹ ਕੋਈ ਕੰਮ ਨਾ ਕਰਦਾ ਹੋਵੇ ਤੇ ਉਹ ਕਹਿ ਦੇਵੇ ਜੀ ਦੋ ਬੱਕਰੀਆਂ ਫਿਰਦੀਆਂ ਰਹਿਣ ਦੋ ਯਾਰ, ਆਪਣੇ ਕੋਲੇ ਵੀਹ ਘੋੜੀਆਂ ਨੇ, ਪੱਚੀ ਤੀਹ ਮੱਝਾਂ, ਵੀ ਉਹਨਾਂ ਦੇ ਫਿਰਦੀਆਂ ਰਹਿਣ, ਖੋੜੀਆਂ ਟੱਪੀ ਜਾਣ ਤੇ ਉਹ ਹੁੰਦਾ ਸ਼ੌਂਕ।
ਹਾਂ। ਹਾਂ।
ਤੇ ਇਹ ਵੀਰ ਦਾ ਕਿੱਤਾ ਵਾ, ਜਿਹਨੂੰ ਖਾਨਦਾਨੀ ਕਿੱਤਾ ਕਹਿ ਦਈਏ ਅਸੀਂ। ਇਹ ਮੇਰਾ ਖਿਆਲ ਆ ਵੀ ਇਹਨਾਂ ਦੀ ਪੁਸ਼ਤਾਂ ਤੋਂ ਚੱਲਿਆ ਆਉਂਦਾ ਵਾ।
ਠੀਕ ਹੈ ਜੀ।
ਤੇ ਜਦੋਂ ਮੈਂ ਸ਼ੁਰੂਆਤ ਕੀਤੀ ਸੀ ਸਭ ਤੋਂ ਪਹਿਲਾਂ, ਮੈਂ ਇਹਦੀ ਵਡਿਆਈ ਨਹੀਂ ਕਰਦਾ, ਸਭ ਤੋਂ ਪਹਿਲਾਂ ਪੰਜ ਬੱਕਰੀਆਂ ਮੈਂ ਇਹਦੇ ਕੀਲੇ ਤੋਂ ਖਰੀਦੀਆਂ। ਮੈਂ ਅੱਜ ਪਹਿਲੀ ਵਾਰੀ ਤੁਹਾਡੀ ਵੀਡੀਓ 'ਚ ਗੱਲ ਕਹਿ ਰਿਹਾ ਬਈ ਇਸ ਬੰਦੇ ਤੋਂ ਮੈਂ ਪੰਜ ਬੱਕਰੀਆਂ ਲਈਆਂ ਸਾਢੇ ਬਾਹਠ ਹਜ਼ਾਰ ਦੀਆਂ, ਸਾਢੇ ਬਾਰਾਂ ਬਾਰਾਂ ਹਜ਼ਾਰ ਨੂੰ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਤੇ ਉਹ ਬੱਕਰੀਆਂ ਨੇ ਇਹੋ ਜਿਹੀ ਮੇਰੇ ਘਰੇ ਜੜ ਲਾਈ ਤੇ ਅੱਜ ਮੇਰੇ ਕੋਲੇ ਸੌ ਲੱਖ ਖੜਾ,
ਠੀਕ।
ਅੱਜ ਸੌ ਲੱਖ ਖੜਾ ਵਾ। ਪਰ ਉਹ ਬੱਕਰੀਆਂ ਦਾ ਹਜੇ ਵੀ ਮੇਰੇ ਕੋਲ ਆ, ਗਾਹਾਂ ਦੀ ਗਾਹਾਂ ਉਹਨਾਂ ਦੀਆਂ ਪੱਠਾਂ ਵਗੈਰਾ ਮੈਂ ਸਾਂਭ ਕੇ ਰੱਖੀਆਂ ਹੋਈਆਂ ਨੇ।
ਹਾਂਜੀ।
ਬਹੁਤ ਵਧੀਆ ਅਸਲਾ ਇਹਨਾਂ ਦਾ, ਤੇ ਮੈਂ ਇਹ ਤੋਂ ਲੜ ਕੇ ਵੀ ਕਈ ਵਾਰੀ ਜਾਨਵਰ ਲੈ ਕੇ ਆਇਆ ਅੱਗੋਂ ਪਿੱਛੋਂ ਵੀ।
ਠੀਕ ਹੈ ਜੀ।
ਤੇ ਜਿੱਦਾਂ ਡਾਕਟਰ ਧਲੇਰੀਏ ਕੋਲੋਂ ਵੀ ਮੈਂ ਲੜ ਕੇ ਪੱਠ ਚੱਕੀ ਤੇ ਲਦਾਲ ਪਿੰਡ ਮੈਂ ਪਾਈ ਮੇਲੇ 'ਚ, ਉੱਥੇ ਪਹਿਲਾ ਨੰਬਰ ਕਰਕੇ ਆਈ ਉਹ।
ਠੀਕ ਹੈ ਜੀ।
ਤੇ ਪਿਆਰ ਵੀ ਹੁੰਦਾ ਵਾ। ਬਾਕੀ ਕਈ ਵੀਰ ਕਹਿੰਦੇ ਸ਼ੌਕ ਨੂੰ ਕੱਲਾ ਸ਼ੌਕ ਨਹੀਂ ਪੂਰਿਆ ਜਾਂਦਾ ਵੀਰੇ, ਜੇ ਅਸੀਂ ਕਿੱਤਾ ਸਮਝ ਕੇ ਇਹਨੂੰ ਸਾਂਭਾਂਗੇ ਨਾ ਫਿਰ ਇਹਦੇ ਵਿੱਚ ਘਾਟਾ ਕੋਈ ਨਹੀਂ।
ਹਾਂਜੀ।
ਹੁਣ ਸਾਡੇ ਬਾਈ ਜੀ ਖੜੇ ਆ, ਵਿਰਸਾ ਫਾਰਮ ਆ ਜੋ ਤਰਨ ਤਾਰਨ ਦੇ ਵਿੱਚ ਆ, ਮੇਰਾ ਖਿਆਲ ਆ ਵੀ ਫਾਰਮ ਬਹੁਤ ਬੜੇ ਨੇ, ਪਰ ਜੇ ਅਸੀਂ ਸਫਾਈ ਦੇ ਤੌਰ ਤੇ ਦੇਖੀਏ ਜਾਂ ਉਹਦੀ ਕੋਈ ਡੈਕੋਰੇਸ਼ਨ ਦੇਖੀਏ ਫਾਰਮ ਦੀ, ਮੇਰਾ ਖਿਆਲ ਆ ਵੀ ਨੰਬਰ ਇੱਕ ਕਹਿਣ ਦੇ ਵਿੱਚ ਕੋਈ ਅਤਕਤਲੀ ਨਹੀਂ ਹੈ, ਨੰਬਰ ਇੱਕ ਫਾਰਮ ਕਹਿਣ ਦੇ ਵਿੱਚ।
ਸਹੀ ਗੱਲ ਹੈ।
ਤੇ ਉਹਦੇ ਵਿੱਚ ਜਿਹੜਾ ਮਾਲ ਆ ਬਰੀਡਿੰਗ ਵਾਲਾ, ਤੇ ਉਹ ਵੀ ਬਾਈ ਜੀ ਬਹੁਤ ਤੇਜ਼ੀ ਦੇ ਨਾਲ ਵੱਧ ਰਹੇ ਆ ਉਹਦੇ ਵੱਲ ਵੀ ਅਸੀਂ ਬਰੀਡਿੰਗ ਤੇ ਕੰਮ ਕਰਨਾ। ਇੱਕ ਦੋ ਨਗ ਮੇਰੇ ਤੋਂ ਵੀ ਬਾਈ ਜੀ ਨੇ ਲਏ ਨੇ, ਤੁਹਾਡੇ ਤਰਸੇਮ ਸਿੰਘ ਜੀਆਂ ਤੋਂ ਵੀ ਲਏ, ਦੂਜਿਆਂ ਤੋਂ, ਇਲਤੀ ਲਾਣੇ ਵਾਲਿਆਂ ਤੋਂ, ਬਾਕੀ ਮਿੱਠੂ ਤੋਂ ਵੀ ਹੋ ਸਕਦਾ, ਰਾਜੂ ਤੋਂ, ਸਾਰੇ ਵੀਰਾਂ ਦੇ ਨਾਲ ਹੀ ਸੰਪਰਕ ਕਰਦੇ ਨੇ। ਤੇ ਕਿਸੇ ਇੱਕ ਨਹੀਂ ਹੈਗਾ ਵੀ ਇੱਕ ਕਿੱਲੇ ਦੇ ਮਦਾਤ ਮਤਾਤ ਨੇ ਵੀ ਇੱਕ ਬੰਦੇ ਨੂੰ ਜ਼ਿੰਮੇਵਾਰੀ ਦਿੱਤੀ ਬਾਈ ਤੂੰ ਮਾਲ ਲੈ ਕੇ ਦੇ, ਨਹੀਂ। ਪਰ ਮੈਂ ਕਹਿੰਦਾ ਬਹੁਤ ਚੰਗੀ ਗੱਲ ਆ ਵੀ ਆਪਦੀ ਨਿਗਾਹ ਦੇ ਨਾਲ ਹੈ, ਜੇ ਬਾਹਰੋਂ ਆਏ ਨੇ ਮਹੀਨੇ ਡੇਢ ਮਹੀਨੇ ਛੁੱਟੀ ਲਈ, ਅੱਜ ਇਹ ਕਾਲੇ ਕਾਲੇ ਮੇਲੇ ਤੇ ਪਹੁੰਚੇ ਨੇ। ਅਸੀਂ ਇਹਨਾਂ ਦਾ ਵੀ ਤੇ ਇਹਨਾਂ ਦੇ ਫਾਦਰ ਸਾਹਿਬ, ਇਹਨਾਂ ਦਾ ਅਸੀਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਹਾਂ, ਨਾਲ ਦੇ ਜਿਹੜੇ ਮਿੱਤਰ ਦੋਸਤ ਆਏ ਨੇ ਉਹਨਾਂ ਦਾ ਵੀ, ਕਿਉਂਕਿ ਜੇ ਇਸ ਤਰ੍ਹਾਂ ਦੇ ਬੰਦੇ ਇੰਗਲੈਂਡ ਦੀ ਧਰਤੀ ਦੇ ਵਿੱਚ ਗਏ ਨੇ ਤੇ ਉੱਥੋਂ ਇਹ ਕਮਾਈ ਕੀਤੀ ਇਹਨਾਂ ਨੇ, ਕਮਾਈ ਕਰਕੇ ਅਸੀਂ ਪੰਜਾਬ ਦੀ ਧਰਤੀ ਤੇ ਇਹ ਕਿੱਤਾ ਤੋਰਨਾ ਚਾਹੁੰਦੇ ਨੇ, ਇਸ ਕਰਕੇ ਵਧਾਈ ਦੇ ਪਾਤਰ ਨੇ।
ਸਹੀ ਗੱਲ।
ਨਹੀਂ ਕੀ ਹੁੰਦਾ ਵਾ, ਅਗਲਾ ਕਹਿੰਦਾ ਮੈਂ ਚਲੇ ਗਿਆ, ਮੈਂ ਆਪਦੇ ਪੁੱਤ ਨੂੰ ਸੱਦ ਲਾਂ, ਆਪਦੀ ਧੀ ਨੂੰ ਸੱਦ ਲਾਂ, ਆਪਦੀ ਨੂੰਹ ਨੂੰ ਸੱਦ ਲਵਾਂ, ਪੰਜਾਬ ਨੂੰ ਛੱਡ ਦਈਏ, ਅਸੀਂ ਉੱਧਰ ਸੈੱਟ ਹੋ ਜਾਈਏ। ਯਾਰ ਅਸੀਂ ਮਸਾਂ ਗਲੋਂ ਗੁਲਾਮੀ ਲਾਹੀ ਤੇ ਅਸੀਂ ਦੁਬਾਰਾ ਫੇਰ ਗੁਲਾਮ ਸੋਚ ਦੇ ਵਿੱਚ ਵੜੇ ਫਿਰਦੇ ਹਾਂ। ਜਿਨ੍ਹਾਂ ਨੂੰ ਅਸੀਂ ਕੱਢਿਆ ਗੋਲੀਆਂ ਮਾਰ ਮਾਰ ਕੇ, ਉਹਨਾਂ ਦੇ ਗੁਲਾਮ ਫੇਰ ਬਣਦੇ ਆ। ਪਰ ਉੱਥੇ ਜਾਵੋ, ਉੱਥੇ ਜਾ ਕੇ ਪੈਸਾ ਕਮਾਵੋ, ਸੋਚ ਇਹੋ ਜਿਹੀ ਰੱਖੋ ਵੀ ਅਸੀਂ ਆਪਦੇ ਪੰਜਾਬ ਦੀ ਧਰਤੀ ਤੇ ਆ ਕੇ ਦੁਬਾਰਾ ਕਿੱਤਾ ਤੋਰਨਾ, ਉੱਥੋਂ ਪੈਸਾ ਕਮਾਉਣਾ, ਕਿਉਂਕਿ ਉੱਥੋਂ ਦੀਆਂ ਸਰਕਾਰਾਂ ਸਾਡੀ ਕਦਰ ਕਰਦੀਆਂ, ਕੰਮ ਦੀ ਕਦਰ ਕਰਦੀਆਂ ਨੇ।
ਹਾਂ ਜੀ। ਹਾਂ।
ਤੇ ਇਸ ਕਰਕੇ ਸਾਰੇ ਵੀਰਾਂ ਦਾ ਧੰਨਵਾਦ ਆ ਜਿੰਨੇ ਅੱਜ ਮੇਲੇ 'ਚ ਆਏ ਹੋ। ਇਹ ਹੀਰਾ ਦਾਖਾ ਜੀ ਬਹੁਤ ਚੰਗੀਆਂ ਬੱਕਰੀਆਂ, ਮੇਰਾ ਖਿਆਲ ਆ ਵੀ ਸੌ ਪਲੱਸ ਭੇਡ ਹੋਊਗੀ, ਸੌ ਪਲੱਸ ਹੀ ਬੱਕਰੀ ਹੋਊ ਇਹਨਾਂ ਕੋਲ।
ਠੀਕ ਹੈ ਜੀ। ਠੀਕ
ਇਹ ਨਹੀਂ ਹੈਗਾ ਵੀ ਥੋੜੀਆਂ ਬਹੁਤੀਆਂ। ਬਾਕੀ ਜੋ ਜਿਵੇਂ ਜ਼ਿਮੀਂਦਾਰਾਂ ਦਾ ਕੰਮ ਹੁੰਦਾ ਉਸ ਤਰ੍ਹਾਂ ਦਾ ਇਹਦਾ ਕਾਰੋਬਾਰ ਵੀ ਆ, ਟਰੈਕਟਰ ਟਰਾਲੀਆਂ ਘਰ ਦੀਆਂ, ਤੇ ਨੀਰੇ ਦੇ ਮੇਰਾ ਖਿਆਲ ਵੀ ਪੰਜ ਪੰਜ ਕੋਠੇ ਦੇ ਭਰੇ ਪਏ ਹੋਣਗੇ ਹੁਣ ਵੀ।
ਠੀਕ ਹੈ।
ਤੇ ਵਧੀਆ ਵਧਾਈ ਦੇ ਪਾਤਰ ਨੇ, ਬਹੁਤ ਸੋਹਣੇ ਜਾਨਵਰ, ਇਹਦਾ ਸਾਰਾ ਪਰਿਵਾਰ ਹੀ ਲੱਗਿਆ ਹੋਇਆ।
ਠੀਕ ਹੈ।
ਇਹਦੇ ਦੋ ਪੁੱਤ ਨੇ, ਇੱਕ ਤਾਂ ਆਹ ਖੜਾ ਵਾ, ਇਹਨੂੰ ਤਾਂ ਅਸੀਂ ਕੁੜੀ ਕਹਿ ਦਿੰਦੇ ਹੁੰਦੇ ਆ ਵੀ ਕੁੜੀ ਦਾ ਲਿਆ ਚਲੋ ਕਰਦਾ।
ਹੈ ਕੁੜੀ ਕੁੜੀ ਵਰਗਾ ਹੀ ਹੈ।
ਠੀਕ ਹੈ ਕਿ ਨਹੀਂ? ਨਹੀਂ ਯਾਰ ਕੁੜੀਆਂ ਵਰਗਾ ਫੇਰ ਨਾ ਕੋਈ ਮੇਰੇ ਨਾਲ ਲੜ ਪੈਣਾ ਨੇ। ਤੇ ਚਲੋ ਕੋਈ ਗੱਲ ਨਹੀਂ, ਸੋਹਣਾ ਵਾ।
ਸੋਹਣਾ।
ਤੇ ਇੱਕ ਇਹਦੂ ਵੱਡਾ ਵਾ ਕਾਲੂ ਆ, ਵੇਖਣਾ ਆਇਆ ਕਿ ਨਾਲ ਅੱਜ ਉਹ ਬੱਚੇ ਮਗਰ ਬੱਕਰੀਆਂ ਸਾਂਭੂਗਾ।
ਜਾਣਦਾ ਜੀ, ਮੈਂ ਜਾਣਦਾ ਨੇ, ਘਰੇ ਜਾ ਕੇ ਆਇਆ। ਹਾਂ ਜਾਣਦਾ, ਓਏ ਤੂੰ ਤਕੜਾ।
ਇਹ ਇੱਥੋਂ ਪਤਾ ਲੱਗਦਾ ਵੀ ਬੱਚੇ ਨੂੰ ਸ਼ੌਂਕ ਆ। ਮੈਂ ਇੱਕ ਦਿਨ ਉਹਨੂੰ ਪੁੱਛਿਆ, ਮੈਂ ਕਾਲੂ ਪੱਠਾ ਪੁੱਠਾ ਕਿਵੇਂ ਆ? ਮੈਂ ਕਿਹਾ ਮੇਲੇ 'ਚ ਨਹੀਂ ਪਾਉਂਦੇ। ਕਹਿੰਦਾ ਬਾਬਾ ਜੀ ਮੇਲੇ 'ਚ ਪਾਵਾਂਗੇ, ਕਹਿੰਦਾ ਹੁਣ ਚਾਲੀ ਚਾਲੀ ਇੰਚ ਦੀਆਂ ਕਰਕੇ ਪਾਵਾਂਗੇ।
ਠੀਕ ਹੈ ਜੀ।
ਦੇਖੋ ਤੁਸੀਂ ਪਿਓ ਨਾਲੋਂ ਪੁੱਤ ਦੇ ਵਿੱਚ ਸ਼ੌਂਕ ਵਧ ਗਿਆ ਨਾ।
ਸਹੀ ਗੱਲ ਹੈ।
ਕਿਉਂ ਵਧਿਆ ਵਾ? ਆ ਮੇਲਿਆਂ ਦੀ ਬਦੌਲਤ।
ਮੰਡੀਆਂ ਦੀ ਬਦੌਲਤ, ਕਿਉਂਕਿ ਹਾਈਟ ਦੀ ਕੀਮਤ ਪੈਣ ਲੱਗੀ।
ਹਾਂਜੀ। ਸਹੀ ਗੱਲ।
ਪਹਿਲਾਂ ਕੀ ਹੁੰਦਾ ਸੀਗਾ, ਬੱਕਰੀ ਛੱਡਤੀ, ਚੱਲ ਯਾਰ ਕੋਈ ਨਹੀਂ, ਪੱਟ ਆਸ ਲੱਗ ਗਈ, ਇੱਕ ਅੱਧੀ ਹੀਟ ਖਜਾਉਣੀ, ਉਦੋਂ ਬਾਅਦ ਚ ਮਾਲਕ ਨੇ ਗੌਰ ਨਾ ਕਰਨੀ, ਉਹਨੂੰ ਸਵਾਦ ਨਾ, ਉਹਨੇ ਛੱਤੀ ਸੈਂਤੀ ਇੰਚ ਦੀ ਰਹਿ ਜਾਣਾ। ਜਿਹੜੀ ਕਿਤੇ ਵਿਚਾਰੀ ਮਾੜੀ ਮੋਟੀ ਬਚ ਜਾਂਦੀ ਸੀ, ਉਹ ਅਠੱਤੀ ਚਾਲੀ ਇੰਚ ਤੱਕ ਚਲੀ ਜਾਂਦੀ ਸੀ। ਤੇ ਬਾਕੀ ਜਿਹੜੇ ਪੁਰਾਣੇ ਬਜ਼ੁਰਗ ਸੀਗੇ, ਉਹ ਜ਼ਿਆਦਾਤਰ ਬੱਕਰੇ ਨਹੀਂ ਸੀ ਰੱਖਦੇ ਬਾਹਲੇ।
ਸਹੀ ਗੱਲ ਹੈ। ਹਾਂਜੀ।
ਸਾਡੇ ਵੀ ਗੁਆਂਢ, ਸਾਡੇ ਆਪ ਸਕਿਆਂ ਦੇ ਵਿੱਚ ਬੱਕਰੀਆਂ ਬਹੁਤ ਸੀ। ਉਹਨੇ ਜਿਹੜੇ ਬਰੀਡਰ ਹੁੰਦੇ ਸੀ, ਉਹ ਇੱਕ ਜਾਂ ਦੋ ਅ, ਅਲੱਗ ਰੱਖੇ ਹੁੰਦੇ ਸੀ, ਇਸ ਕਰਕੇ ਉਹ ਪੱਠਾਂ ਬਚੀਆਂ ਰਹਿੰਦੀਆਂ ਸੀਗੀਆਂ।
ਹਾਂ।
ਹੁਣ ਜਿਹੜੇ ਸਾਡੇ ਗਰੀਬ ਪਰਿਵਾਰ ਨੇ, ਉਹਨਾਂ ਦਾ ਬਾੜਾ ਸਾਂਝਾ ਤੇ ਬੱਕਰੇ, ਪੱਠਾਂ, ਬੱਕਰੀਆਂ ਸਭ ਇੱਕੋ ਹੀ ਬਾੜੇ ਵਿੱਚ, ਗੱਭਣਾਂ ਵੀ, ਸੂਣ ਵਾਲੀਆਂ ਵੀ।
ਹੂੰ।
ਬੱਚੇ ਸੱਟ ਗਈ ਜੀ, ਉਹ ਟੱਕਰ ਮਾਰਤੀ, ਹੁਣ ਰਾਤ ਨੂੰ ਕੌਣ ਬੈਠੇ ਕੱਲੀ ਕੱਲੀ ਦਾ ਕਰਨ ਵੜ ਕੇ।
ਉਹ ਖਰਾਬ ਹੋ ਜਾਂਦੇ ਨੇ ਬੱਕਰੇ।
ਇਹ ਚੀਜ਼ਾਂ ਤੋਂ ਸਾਨੂੰ ਸਿੱਖਣ ਨੂੰ ਮਿਲਦਾ। ਹੁਣ ਬਾਈ ਜੀ ਨੇ ਬਣਾਇਆ ਫਾਰਮ, ਕੱਲੀ ਕੱਲੀ ਕੈਟਾਗਰੀ ਦੇ ਅਲੱਗ-ਅਲੱਗ ਪੋਰਸ਼ਨ ਨੇ।
ਹਾਂਜੀ।
ਬੇਸ਼ੱਕ ਦੀ ਮੈਂ ਨਹੀਂ ਗਿਆ ਉੱਥੇ, ਪਰ ਇਹਨਾਂ ਦਾ ਵੀਡੀਓ ਰਾਹੀਂ ਦੇਖਦੇ ਹਾਂ ਅਸੀਂ। ਮੈਂ ਬਾਈ ਜੀ ਨੂੰ ਮਿਲਿਆ ਵੀ ਨਹੀਂ ਸੀਗਾ, ਜਦੋਂ ਮੈਂ ਇਹਨਾਂ ਦਾ ਫਾਰਮ ਦੇਖਿਆ, ਇਹਨਾਂ ਦੇ ਹਰੇ ਰੰਗ ਦੇ ਮੈਟ ਲੱਗੇ ਹੋਏ ਤੇ ਥੱਲੇ ਉਹਨਾਂ ਦੇ ਕ੍ਰੇਟ ਲਾਏ ਹੋਏ ਤੇ ਬਾਕੀ ਮੀਂਗਣ ਕਰਦੀ ਆ ਬੱਕਰੀ, ਉਹ ਵੀ ਥੱਲੇ, ਬਾਥਰੂਮ ਕਰਦੀ ਆ ਉਹ ਵੀ ਥੱਲੇ,
ਹੱਲਾ ਬੱਲਾ ਬੱਲਾ, ਚੌੜਾ ਜਿਹਾ ਕਰ ਲਓ ਖਾਰਾ ਮਾੜਾ ਜਿਹਾ। ਖੁੱਲੇ ਹੋ,
ਹਾਂ ਜੀ।
ਤੇ ਯਾਨੀ ਕਿ ਬਹੁਤ ਵਧੀਆ।
ਖੁੱਲੇ ਹੋਏ ਵੀਰੇ, ਇੱਥੇ ਰੋਕ।
ਤੇ ਇੱਕ ਤਾਂ ਇੱਕ ਤਾਂ ਹੋ ਗਿਆ ਕਿੱਤਾ ਆਪਣਾ, ਦੂਜੇ ਨੰਬਰ ਤੇ ਯਾਰ ਬੇਜ਼ਬਾਨਾਂ ਦੀ ਕਦਰ ਹੋ ਗਈ।
ਹਾਂ ਜੀ। ਕਦਰ ਵੀ ਜ਼ਰੂਰੀ ਹੈ ਜੀ।
ਕਦਰ ਇਸ ਕਰਕੇ ਹੋ ਗਈ, ਇਹ ਗੰਦਗੀ 'ਚ ਨਹੀਂ ਬਹਿੰਦੀਆਂ।
ਹਾਂ ਜੀ।
ਹੁਣ ਤਾਂ ਆਮ ਬਾੜੇ ਵਾਲਾ ਵੀ ਵਧੀਆ ਬਣਾ ਕੇ ਰੱਖਣ ਲੱਗ ਗਿਆ, ਵੀ ਉਹਨੂੰ ਪਤਾ ਲੱਗ ਗਿਆ ਵੀ ਗੰਦਗੀ ਦੇ ਵਿੱਚੋਂ ਬਿਮਾਰੀਆਂ ਲੱਗਦੀਆਂ।
ਹੂੰ। ਠੀਕ।
ਜੇ ਅਸੀਂ ਬਿਮਾਰੀਆਂ ਤੋਂ ਬਚਾਉਣਾ ਵਾ, ਨੱਬੇ ਪਰਸੈਂਟ ਸਫਾਈ ਰੱਖੋ ਤੇ ਨੱਬੇ ਪਰਸੈਂਟ ਬਿਮਾਰੀਆਂ ਤੋਂ ਤੁਹਾਡਾ ਛੁਟਕਾਰਾ ਆਟੋਮੈਟਿਕ ਹੋ ਜਾਣਾ, ਦਵਾਈ ਦੇਣ ਦੀ ਲੋੜ ਨਹੀਂ।
ਸਹੀ ਗੱਲ ਹੈ ਜੀ।
ਜਿਹੜੇ ਬੰਦੇ ਕਹਿੰਦੇ ਜੇ ਇੱਥੇ ਸਿਆਲ 'ਚ ਕਦੇ ਕੂੜਾ ਨਹੀਂ ਚੱਕਿਆ, ਮੈਂ ਕਹਿੰਦਾ ਯਾਰ ਉਹ ਤਾਂ ਦਲਿੱਦਰ ਨੇ, ਕੁੱਤਾ ਵੀ ਪੂਛ ਮਾਰ ਕੇ ਬਹਿ ਜਾਂਦਾ।
ਹੂੰ। ਹਾਂ।
ਕਈ ਕਹਿੰਦੇ ਜੀ ਨਿੱਘਾ ਰਹਿੰਦਾ, ਯਾਰ ਨਿੱਘੇ ਨੂੰ ਕੀ ਆ, ਰੋਜ਼ ਸੁੱਕ ਖੰਡਾਓ, ਸਵੇਰੇ ਝਾੜੂ ਮਾਰੋ ਵਧੀਆ। ਇਹਨਾਂ ਦੀ ਅਸੀਂ ਕਮਾਈ ਖਾਂਦੇ ਆ, ਕਮਾਈ ਖਾਂਦੇ ਤੇ ਸਫਾਈ ਰੱਖਣੀ ਜ਼ਰੂਰੀ ਆ।
ਸਹੀ ਗੱਲ ਹੈ ਜੀ।
ਜਿਹੜੇ ਕਿ ਲੋਕ ਐ ਕਹਿੰਦੇ ਨੇ ਵੀ ਅੱਜ ਬੱਕਰੀ ਪਾਲਣ ਧੰਦੇ ਦੇ ਨਾਲ ਲੋਕ ਜੁੜ ਗਏ, ਇਹ ਕਿਵੇਂ ਚੱਲਿਆ ਬੱਕਰੀ ਪਾਲਣ ਧੰਦਾ ਤੁਹਾਨੂੰ ਸਭ ਨੂੰ ਪਤਾ, ਤੁਸੀਂ ਸਾਰੇ ਹੀ ਜਾਣਦੇ ਹੋ, ਬਾਬਾ ਜੀ ਵੀ ਖੜੇ ਨੇ। ਜਿਹੜੇ ਕਿ ਆਪਣੇ ਪੁਰਾਣੇ ਬਜ਼ੁਰਗ ਪੁਰਾਣੇ ਬਜ਼ੁਰਗ ਆਹ ਮੇਲੇ ਲਵਾਉਂਦੇ ਤੇ ਸਾਲ ਸਾਲ ਵਾਲੇ, ਇਹ ਮੇਲਿਆਂ ਤੋਂ ਕੰਮ ਚੱਲਿਆ ਸਾਡਾ ਬੱਕਰੀ ਪਾਲਣ ਧੰਦੇ ਦਾ। ਕਿਉਂ ਬਾਬਾ ਜੀ?
ਸਹੀ ਗੱਲ ਹੈ ਜੀ।
ਉਦੋਂ ਬਾਅਦ ਸਾਡੇ ਬਾਬਾ ਜੀ ਹੋਏ, ਬਲਵਿੰਦਰ ਮਾਨ ਜੀ ਹੋਏ ਤੇ ਵਿਕਰਮਜੀਤ ਜੀ ਹੋਏ ਲੌਂਗੋਵਾਲੀਏ ਸਾਡੇ, ਇਹਨਾਂ ਨੇ ਮੰਡੀਆਂ ਲਾਉਣ ਲਾਈਆਂ ਮੇਲਿਆਂ ਨੂੰ ਦੇਖ ਦੇਖ ਕੇ। ਤੇ ਸਾਡਾ ਇਹ ਕਿੱਤੇ ਦੇ ਨਾਲ ਸਾਡੇ ਆ ਬਾਬਾ ਜੀ ਵੀ ਕਮਲਾ ਹੋ ਗਿਆ, ਲੋਕ ਕਹਿੰਦੇ ਬਾਬਾ ਦਾ ਕਮਲਾ ਹੋ ਗਿਆ, ਬੱਕਰੀਆਂ ਲੱਗ ਗਿਆ ਖਰੀਦਣ। ਹੁਣ ਇਹ ਬਾਬੇ ਕਮਲੇ ਨੇ ਬੱਕਰੀਆਂ ਖਰੀਦ ਲਈਆਂ। ਉਧਰੋਂ ਜੁੜ ਗਿਆ ਬਲਵਿੰਦਰ ਮਾਨ, ਕਹਿੰਦੇ ਕਰਨਗੇ ਬਈ ਬੜੀ ਕਮਾਈ। ਉਧਰੋਂ ਜੁੜ ਗਏ ਸਾਡੇ ਪ੍ਰਧਾਨ ਵਿਕਰਮਜੀਤ ਜੀ, ਸਾਡਾ ਜਗਦੀਪ ਡਾਕਟਰ। ਕਮਲੇ ਹੋ ਗਏ ਤਿੰਨੇ ਇਕੱਠੇ, ਤਿੰਨੇ ਕਮਲੇ ਨੇ ਖਰੀਦ ਲਈਆਂ ਬੱਕਰੀਆਂ, ਪਾਤੇ ਫਾਰਮ, ਲਵਾਤੀਆਂ ਮੰਡੀਆਂ। ਤੇ ਅੱਜ ਉਹ ਕਮਲਿਆਂ ਦੀ ਦੇਣ ਤੁਸੀਂ ਦੇਖ ਸਕਦੇ ਹੋ। ਲੋਕ ਇਹਨਾਂ ਨੂੰ ਕਮਲੇ ਕਹਿੰਦੇ ਤੇ ਇਹ ਸੱਚ ਗੱਲ ਹੈ ਜੀ, ਮੈਂ ਝੂਠ ਨਹੀਂ ਕਹਿੰਦਾ। ਅੱਜ ਉਹ ਕਮਲੇ ਲੋਕਾਂ ਦੀ ਦੇਣ ਸਾਡੇ ਲੋਕਾਂ ਨੂੰ ਧੰਦਾ ਦੇਤਾ, ਪੜ੍ਹੇ ਲਿਖਿਆਂ ਨੂੰ ਰੁਜ਼ਗਾਰ ਦੇਤਾ। ਸਾਡੇ ਬੇਰੁਜ਼ਗਾਰ ਬੱਚੇ ਫਿਰਦੇ ਨੇ ਨਸ਼ੇੜੀ ਹੋਏ, ਥੰਮਾਂ ਤੇ ਬਹਿੰਦੇ, ਖੁੰਡਾਂ ਤੇ ਬਹਿੰਦੇ, ਤਾਂਸ ਬੱਤੇ ਖੇਡਦੇ, ਸਾਰੇ ਹਟਾਤੇ, ਨਸ਼ਿਆਂ ਤੋਂ ਬਚਾਤੇ ਅੱਧੇ ਕੁ ਜਵਾਕ, ਜਿਨ੍ਹਾਂ ਨੂੰ ਸ਼ੌਂਕ ਦਿਲਾਂ ਦਾ ਜਗਾਤਾ, ਕਿਸੇ ਨੂੰ ਮੇਮਣਾ ਦਵਾਤਾ, ਕਿਸੇ ਨੂੰ ਬੱਕਰੀ ਦਵਾਤੀ। ਇਹ ਬਾਬਾ ਜੀ ਹੋ ਗਿਆ, ਦੋ ਤਿੰਨ ਸਾਡੇ ਹੋਰ ਮੰਡੀਆਂ ਲਵਾਉਣ ਵਾਲੇ, ਬਹੁਤ ਬਹੁਤ ਮੈਂ ਉਹਨਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੂੰ ਸਾਨੂੰ ਰੁਜ਼ਗਾਰ ਮਿਲ ਗਿਆ, ਉਹਨਾਂ ਲੋਕਾਂ ਦੇ ਨਾਲ ਰੁਜ਼ਗਾਰ ਸਾਡਾ ਵੀ ਚੱਲ ਗਿਆ। ਕਿਸੇ ਨੂੰ ਮੇਮਣਾ ਦਵਾਤਾ, ਕਿਸੇ ਨੂੰ ਬੱਕਰੀ ਦਵਾਤੀ, ਦੋ ਰੁਪਈਆਂ ਦੇ ਪਾਤਰ ਅਸੀਂ ਵੀ ਹੋ ਗਏ।
ਸਹੀ ਗੱਲ।
ਨਹੀਂ ਸਾਨੂੰ ਘਰੇ ਬੈਠਿਆਂ ਨੂੰ ਕੋਈ ਨਹੀਂ ਪੁੱਛਦਾ ਸੀ, ਬੱਕਰੀਆਂ ਚਾਰੀਆਂ ਹੱਥਾਂ ਨੂੰ ਬੈਠ ਕੇ।